ਬਸੈ ਨਰ ਹਰੀ। ਪਰ ਤਨ ਪਰ ਦਾਰਾ ਪਰ ਹਰੀ, ਤਾ ਕੈ ਨਿਕਟ ਬਸੈ ਨਰ ਹਰੀ, ਤਾ ਕੈ ਨਿਕਟ ਬਸੈ ਨਰ ਹਰੀ, ਤਾ ਕੈ ਨਿਕਟ ਬਸੈ ਨਰ ਹਰੀ। ਜੋ ਨਾ ਪੁਜੰਤੇ ਨਾਰਾਇਣਾ, ਜੋ ਨਾ ਭਜੰਤੇ ਨਾਰਾਇਣਾ, ਤਿਨ ਕਾ ਮੈਂ ਨਾ ਕਰੋ ਦਰਸਨਾ, ਤਿਨ ਕਾ ਮੈਂ ਨਾ ਕਰੋ ਦਰਸਨਾ, ਤਿਨ ਕਾ ਮੈਂ ਨਾ ਕਰੋ ਦਰਸਨਾ, ਤਿਨ ਕਾ ਮੈਂ ਨਾ ਕਰੋ ਦਰਸਨਾ। ਜੋ ਨਾ ਭਜੰਤੇ ਨਾਰਾਇਣਾ, ਜੋ ਨਾ ਭਜੰਤੇ ਨਾਰਾਇਣਾ।
ਇੱਕ ਪਾਸੇ ਰੱਬ ਦੀ ਭਗਤੀ ਕਰਨ ਵਾਲੇ, ਇੱਕ ਪਾਸੇ ਨਿਰੰਕਾਰ ਦੀ ਆਰਾਧਨਾ ਕਰਨ ਵਾਲੇ, ਇੱਕ ਪਾਸੇ ਦੁਨੀਆ ਨੂੰ ਜੋੜਨ ਵਾਲੇ, ਇੱਕ ਪਾਸੇ ਜਾਤ ਅਭਿਮਾਨੀ ਲੋਕ। ਮਹਾਰਾਜ ਜੀ ਨੇ ਕਹਿੰਦੇ, ਹਰ ਜੂ ਹੰਕਾਰ ਨਾ ਭਾਵਈ, ਵੇਦ ਕੂਕ ਸੁਣਾਵੇ, ਹਉਮੈ ਨਾਵੇ ਨਾਲ ਵਿਰੋਧ ਹੈ, ਦੋਇ ਨਾ ਵਸੈ। ਪਰਮਾਤਮਾ ਨੂੰ ਹੰਕਾਰ ਨਹੀਂ ਭਾਉਂਦਾ, ਹੰਕਾਰੀਆਂ ਨੂੰ ਪਿੱਠ ਦਿੱਤੀ ਪਰਮੇਸ਼ਰ ਨੇ। ਆਪਣੇ ਭਗਤ ਨਾਮਦੇਵ ਦੀ ਇੱਜ਼ਤ ਪੱਤ ਪੈਜ ਰੱਖੀ, ਤਾਂ ਹੀ ਕਵੀ ਨੇ ਚੱਕੀ ਇਹ ਕਲਮ, ਕਲਮ ਨੂੰ ਕਾਗਜ਼ ਦੀ ਛਾਤੀ ਤੇ ਰੱਖਿਆ। ਜਿਵੇਂ ਭਗਤਾਂ ਦੀ ਪਰਮੇਸ਼ਰ ਜੁਗਾਂ ਜੁਗਾਂ ਤੋਂ ਪੈਜ ਰੱਖਦਾ ਆਇਆ, ਮੈਂ ਪਹਿਲਾਂ ਵੀ ਜ਼ਿਕਰ ਕੀਤਾ, ਹਰ ਜੁਗ ਜੁਗ ਭਗਤੋਂ ਪਾਇਆ, ਪੈਜ ਰੱਖਦਾ ਆਇਆ ਰਾਮ ਰਾਜੇ। ਹੰਕਾਰੀਆਂ ਨਿੰਦਕਾਂ ਪਿੱਠ ਤੇ ਨਾਮਦੇਵ ਮੁਖ ਲਾਇਆ, ਹਰ ਜੁਗ ਜੁਗ ਭਗਤੋਂ ਪਾਇਆ, ਪੈਜ ਰੱਖਦਾ ਆਇਆ ਰਾਮ ਰਾਜੇ। ਹਰਨਾਕਸ਼ ਦੁੱਟ ਹਰ ਮਾਰਿਆ, ਪ੍ਰਹਿਲਾਦ ਤਰਾਇਆ, ਹੰਕਾਰੀਆਂ ਨਿੰਦਕਾਂ ਪਿੱਠ ਤੇ ਨਾਮਦੇਵ ਮੁਖ ਲਾਇਆ। ਜਿਵੇਂ ਪਰਮੇਸ਼ਰ ਆਪਣੇ ਭਗਤਾਂ ਦੀ ਜੁਗਾਂ ਜੁਗਾਂ ਤੋਂ ਪੈਜ ਰੱਖਦਾ ਆ ਰਿਹਾ, ਉਸ ਸਮੇਂ ਦੀ ਵਾਰਤਾ ਨੂੰ ਢਾਡੀ ਜੱਥਾ ਸਿੱਧਵਾਂ ਕਾਲਜ ਵਾਲਾ ਇਉਂ ਪੇਸ਼ ਕਰਦਾ।
ਫਤਿਹ। ਸੱਚਖੰਡ ਸ੍ਰੀ ਹਜੂਰ ਸਾਹਿਬ ਜੱਥਾ ਕਮੇਟੀ ਵੱਲੋਂ ਅਤੇ ਗੁਰੂ ਨਾਨਕਪੁਰਾ ਸਿਵਲ ਲਾਈਨ ਲੁਧਿਆਣਾ ਵੱਲੋਂ ਜਿਹੜਾ ਸਮਾਗਮ ਸ਼੍ਰੋਮਣੀ ਭਗਤ ਬਾਬਾ ਨਾਮਦੇਵ ਜੀ ਦਾ ਇਹ ਮਨਾਉਣ ਜਾ ਰਹੇ ਹਾਂ, ਜਿਹਦੇ ਵਿੱਚ ਮਹੱਲੇ ਦੀਆਂ ਸੰਗਤਾਂ, ਲੁਧਿਆਣਾ ਸ਼ਹਿਰ ਨਿਵਾਸੀਆਂ ਦੀਆਂ ਸੰਗਤਾਂ, ਉਹਨਾਂ ਨੂੰ ਜੀ ਆਇਆਂ ਆਖਦੇ ਹਾਂ। ਇਹ ਸੰਤ ਸ਼੍ਰੋਮਣੀ ਭਗਤ ਬਾਬਾ ਨਾਮਦੇਵ ਜੀ ਦਾ ਸਮਾਗਮ ਇਹ ਚੌਥਾ ਹੈ ਜਿਹੜਾ ਕਿ ਗੁਰੂ ਨਾਨਕਪੁਰਾ ਵੱਲੋਂ ਮਨਾਇਆ ਜਾਂਦਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਆਉਂਦੀਆਂ ਹਨ। ਅੱਜ ਇਹ ਚੌਥਾ ਸਾਲ ਹੈ ਸਾਨੂੰ ਗੁਰੂ ਨਾਨਕਪੁਰੇ ਦੇ ਵਿੱਚ ਇਹ ਗੁਰਪੁਰਬ ਮਨਾਉਂਦਿਆਂ ਨੂੰ। ਅਸੀਂ ਇਹੀ ਕਹਿੰਦੇ ਕਹਿਣਾ ਚਾਹੁੰਦੇ ਹਾਂ ਵੀ ਜਿਸ ਤਰ੍ਹਾਂ ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚ ਛੇ ਗੁਰੂਆਂ ਦੀ, ਭਗਤਾਂ ਦੀ, ਸਿੱਖਾਂ ਦੀ ਬਾਣੀ ਹੈ, ਤੇ ਸਾਨੂੰ ਆਪਣੇ ਗੁਰੂਆਂ ਦੀ ਤੇ ਭਗਤਾਂ ਦੀ ਬਾਣੀ ਦੇ ਨਾਲ ਨਾਲ ਉਹਨਾਂ ਦੇ ਪ੍ਰਕਾਸ਼ ਦਿਹਾੜੇ ਮਨਾਉਣੇ ਚਾਹੀਦੇ ਹਨ, ਤਾਂ ਕਿ ਸਾਰੀਆਂ ਸੰਗਤਾਂ ਨੂੰ ਉਹਨਾਂ ਦੀ ਯਾਦ ਤਾਜ਼ਾ ਬਣੀ ਰਹੇ। ਤੇ ਅੱਗੋਂ ਵੀ ਆਉਣ ਵਾਲੀ ਪੀੜ੍ਹੀ ਨੂੰ ਅਸੀਂ ਇਹੀ ਕਹਿੰਦੇ ਹਾਂ ਵੀ ਆਪਣਾ ਸਿੱਖ ਕੌਮ ਦਾ ਵਿਰਸਾ ਬਹੁਤ ਵੱਡਾ ਹੈ, ਉਹਨੂੰ ਜੇ ਅਸੀਂ ਯਾਦ ਕਰਾਂਗੇ ਤਾਂ ਅੱਗੋਂ ਸਾਡੀਆਂ ਆਉਣ ਵਾਲੀਆਂ ਪੀੜ੍ਹੀਆਂ, ਬੱਚੇ ਇਸ ਨੂੰ ਸੰਭਾਲਣਗੇ।
ਹਰ ਸਾਲ ਕਿਹੜੇ ਦਿਨ, ਕਿਹੜੇ ਮਹੀਨੇ ਮਨਾਇਆ ਜਾਂਦਾ ਜੀ? ਕਿਹੜੇ ਮਹੀਨੇ, ਕਿਹੜੇ ਦਿਨ ਮਨਾਇਆ ਜਾਂਦਾ ਜੀ, ਕਿਹੜੀ ਤਰੀਕ ਨੂੰ ਇਹ ਸਮਾਗਮ ਜਿਹੜਾ ਕਰਵਾਇਆ ਜਾਂਦਾ?
ਪਹਿਲਾਂ ਤਾਂ ਬਾਬਾ ਨਾਮਦੇਵ ਜੀ ਦਾ ਪ੍ਰਕਾਸ਼ ਦਿਹਾੜਾ ਇਹ ਬਾਰਾਂ ਨਵੰਬਰ ਨੂੰ ਮਨਾਇਆ ਗਿਆ ਸੀਗਾ, ਤੇ ਅਸੀਂ ਗੁਰ ਗੁਰਦੁਆਰਾ ਗੁਰੂ ਨਾਨਕਪੁਰਾ ਸਾਹਿਬ ਤੋਂ ਜਾਂ ਹੋਰ ਵੀ ਗੁਰਦੁਆਰਿਆਂ ਸਾਹਿਬ 'ਚ ਪਹਿਲਾਂ ਪ੍ਰਭਾਤ ਫੇਰੀਆਂ ਚੱਲਦੀਆਂ ਗੁਰੂ ਨਾਨਕ ਦੇਵ ਜੀ ਦੇ ਗੁਰਪੁਰਬ ਦੀਆਂ, ਫਿਰ ਹੁਣ ਉਸ ਤੋਂ ਬਾਅਦ ਹੀ ਅਸੀਂ ਫਿਰ ਇਹ ਸ਼੍ਰੋਮਣੀ ਭਗਤ ਬਾਬਾ ਨਾਮਦੇਵ ਜੀ ਦਾ ਪ੍ਰਕਾਸ਼ ਦਿਹਾੜਾ ਮਨਾਉਂਦੇ ਹਾਂ, ਵੀ ਸਾਰੀਆਂ ਸੰਗਤਾਂ ਕਿਤੇ ਨਾ ਕਿਤੇ ਬਿਜੀ ਹੁੰਦੀਆਂ ਨੇ, ਫਿਰ ਸਾਰੀਆਂ ਇਕੱਤਰ ਹੋ ਸਕਣ। ਇਸ ਕਰਕੇ ਜਦੋਂ ਵੀ ਫਿਰ ਕੋਈ ਸੰਡੇ ਦਾ ਦਿਨ ਠੀਕ ਲੱਗੇ ਤੇ ਫਿਰ ਉਸੇ ਵੇਲੇ ਮਨਾਉਂਦੇ ਆ।
ਕੀ ਕੀ ਪ੍ਰੋਗਰਾਮ ਹੁੰਦੇ ਨੇ ਵਿੱਚ?
ਇਹਦੇ ਵਿੱਚ ਰਾਗੀ ਜਥੇ ਆਉਂਦੇ ਆ, ਕਥਾਵਾਚਕ ਵੀ ਆਉਂਦੇ ਆ। ਅੱਜ ਅਮਰਜੀਤ ਸਿੰਘ ਜੀ ਸਿੱਧਵਾਂ ਕਾਲਜ ਤੋਂ ਆਏ ਨੇ, ਢਾਡੀ ਜੱਥਾ ਉਹਨਾਂ ਦਾ, ਉਹ ਸੰਗਤਾਂ ਨੂੰ ਆਪਣੀ ਗੁਰਬਾਣੀ ਨਾਲ ਨਿਹਾਲ ਕਰ ਰਹੇ ਨੇ। ਤੇ ਇਸੇ ਤਰ੍ਹਾਂ ਅਲੱਗ-ਅਲੱਗ ਰਾਗੀ ਜਥੇ ਆਉਂਦੇ ਨੇ।
ਸੰਗਤਾਂ ਲੋਕਲ ਆਉਂਦੀਆਂ ਕਿ ਬਾਹਰੋਂ ਸੰਗਤਾਂ ਵੀ ਆਉਂਦੀਆਂ?
ਸੰਗਤਾਂ ਅਲੱਗ-ਅਲੱਗ ਇਲਾਕਿਆਂ 'ਚੋਂ ਵੀ ਆਉਂਦੀਆਂ, ਬਾਹਰੋਂ ਵੀ ਆਉਂਦੀਆਂ, ਇੱਥੇ ਮੁਹੱਲੇ ਦੀਆਂ ਸੰਗਤਾਂ ਵੀ ਹੁੰਦੀਆਂ ਨੇ।